ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਂ ਦੱਸ ਦਿਓ ਵੀਰ ਜੀ ਇੱਕ ਵਾਰੀ।
ਦਵਿੰਦਰ ਸਿੰਘ।
ਤੇ ਐਡਰੈਸ ਵੀ ਦੱਸ ਦਿਓ।
ਐਡਰੈਸ
ਪਿੰਡ ਭੋਮਾ,
ਪਿੰਡ ਭੋਮਾ ਤੇ
ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਨਾ? ਠੀਕ ਹੈ। ਤੇ ਵਪਾਰ ਦਾ ਕੰਮ ਆਪਣਾ, ਘਰ ਦੇ ਪਸ਼ੂ?
ਘਰ ਦੀਆਂ ਹੀ।
ਘਰ ਦੀਆਂ ਹੀ ਆ। ਇਹ ਕਿਉਂ ਵੇਚ ਦੇਣੀਆਂ ਜੀ?
ਇਹ ਥਾਂ ਥੋੜਾ ਤੇ ਤਦ ਕਰਕੇ।
ਅੱਛਾ, ਥਾਂ ਅੱਛਾ, ਇੱਥੇ ਹੀ ਮਤਲਬ ਇਹੀ ਜਗ੍ਹਾ ਵਾ ਤੇ ਇੱਥੇ ਫਿਰ ਚਾਰੇ ਡੰਗਰ ਬੰਨ੍ਹਣੇ ਹੁੰਦੇ ਆ ਤੇ ਇੱਥੇ ਫਿਰ ਸੂਤਰ ਨਹੀਂ ਹੁੰਦਾ।
ਵੱਜਦੀਆਂ ਨਹੀਂ। ਇਹੋ ਹੀ।
ਕਈ ਵਾਰੀ ਕਹਿੰਦੇ ਕਿ ਜਦੋਂ ਕਦੇ ਮੀਂਹ ਮੂੰਹ ਆ ਜੇ ਜਾਂ ਕੁਛ, ਤੇ ਫਿਰ ਅੰਦਰ ਇਹ ਚਾਰੇ ਬੰਨ੍ਹਣੀਆਂ ਪੈਂਦੀਆਂ ਤੇ ਉਹ ਫਿਰ ਜਗ੍ਹਾ ਜਿਹੜੀ ਕਹਿੰਦੇ ਕਿ ਘੱਟ ਹੁੰਦੀ ਆ। ਤੇ ਕਿੰਨੀਆਂ ਵੇਚਣੀਆਂ ਫਿਰ ਅੱਜ?
ਤਿੰਨ ਵੇਚ।
ਤਿੰਨ ਵੇਚ ਦੇਣੀਆਂ, ਇੱਕੋ ਹੀ ਰੱਖਣੀ ਫਿਰ ਘਰ ਵਾਸਤੇ ਹੀ?
ਇੱਕੋ ਰੱਖ।
ਠੀਕ ਹੈ, ਦੋ ਆਹ ਵਾਲੀਆਂ ਤੇ ਇੱਕ ਉਹ ਅੰਦਰ ਬੱਝੀ ਜਿਹੜੀ। ਠੀਕ ਹੈ, ਤੇ ਚਲੋ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਸ਼ੁਰੂਆਤ ਕਰ ਲੈਣੀ ਆ। ਥਣ ਇਹਦੇ ਦੇਖ ਸਕਦੇ ਲਾਗੇ ਦਾ। ਕਿੰਨਾ ਜੇ ਇਹਦੇ ਕੋਲ ਦੁੱਧ?
ਇਹਦੇ ਕੋਲ 14 ਕਿਲੋ।
ਹੈਗਾ ਪੱਕਾ ਤਿਆਰ 14 ਲੀਟਰ?
ਪੱਕਾ 14।
ਠੀਕ ਹੈ, ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਸੂਈ ਨੂੰ 10-12 ਦਿਨ।
10-12 ਦਿਨ ਹੋ ਗਏ ਆ।
ਹਾਂ।
ਤੇ ਵੱਧ ਜਾਊਗੀ ਦੁੱਧ ਹੋਰ?
ਹਾਂ।
ਕਿੰਨਾ ਕਰੀ ਜਾਊਗੀ?
ਦੁੱਧ 16-17 ਕਿਲੋ ਦਿੰਦੀ ਹੈ।
ਅੱਛਾ, 16-17 ਜਿਹੜਾ ਦੁੱਧ ਚਵਾ ਦਿੰਦੀ ਆ।
ਹਾਂ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਦੁੱਧ ਕਹਿੰਦੇ ਕਿ 14 ਲੀਟਰ ਇਹਦੇ ਕੋਲ ਤਿਆਰ ਹੈ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ। ਗਾਵਾਂ ਤੁਹਾਨੂੰ ਤਿੰਨ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਬੱਚੇ ਤੋਂ ਬਿਨਾਂ ਹੀ ਆ ਤੇ ਇੱਕੋ ਹੀ ਬੱਚੇ ਵਾਲੀ ਹੈ ਜਿਹੜੀ। ਬਾਕੀ ਦੁੱਧ ਤੁਸੀਂ ਆਪ ਚਵਾਈ ਕਰਕੇ ਖੜਨਾ, ਆਪਣੀ ਸਮਝ ਨਾਲ। ਠੰਡੀ ਧੀਰੀ ਆ ਉਸ ਤਰ੍ਹਾਂ। ਧਾਰਾਂ ਵੀ ਹਾਂ ਦੇਖ ਸਕਦੇ, ਚਵਾ ਵੀ ਇਹਦਾ। ਪਿਛਲੇ ਥਣਾਂ ਚ ਵੀ ਦਿਖਾ ਦਿਓ। ਠੀਕ ਆ। ਤੇ ਥਣ ਥੁਣ ਪੂਰਾ ਹੀ ਆ?
ਹਾਂਜੀ।
ਕੋਈ ਵਾਧ ਘਾਟ ਤੇ ਨਹੀਂ ਆ?
ਨਹੀਂ, ਨਹੀਂ, ਥਣ ਇੱਕੋ।
ਤੇ ਮੁੱਲ ਇਹਦਾ?
ਮੁੱਲ ਇਹਦਾ 40,000 ਕਰ।
40,000 ਆ। ਵਿਕ ਜੂ 40 ਦੀ?
ਦੇ ਦਾਂ, ਘੱਟ ਕਰ ਦਾਂ ਕੋਈ।
ਅੱਛਾ, ਕਿੰਨੇ ਘਟਾ ਦੋਗੇ?
2000 ਘਟਾ।
ਚਲੋ ਹਜ਼ਾਰ ਹੋਰ ਘਟਾ ਦਿਓ ਫਿਰ। 37,000 ਦੀ ਜਾਣ ਦਿਓ। ਬਾਕੀ ਇਹ ਹੈ ਕਿ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ, ਤੇ ਜਿਹੜਾ ਵਾ ਆਪੇ ਜਿਹੜਾ ਕੋਈ ਗਾਵਾਂ ਦੇ ਹਿਸਾਬ ਨਾਲ ਮੁੱਲ ਲਾਵੇ, ਤੁਸੀਂ ਆਪੇ ਫਿਰ ਮੌਕੇ ਤੇ ਵਾਧਾ ਘਾਟਾ ਕਰ ਲਓਗੇ, ਜਿਸ ਤਰ੍ਹਾਂ ਵੀ ਹੋਊਗਾ।
ਕੋਈ ਨਹੀਂ, ਕਰ ਲਾਂਗੇ।
ਠੀਕ ਹੈ ਨਾ, ਬਸ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਕਹਿੰਦੇ ਸੀ ਕਿ ਜਿਹੜੀਆਂ ਦੇ ਦੇਣੀਆਂ ਤੇ ਹੁਣ ਜਿਹੜੀ ਆ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ 6 ਕਿਲੋ।
6 ਕਿਲੋ ਹੈਗਾ ਪੱਕਾ ਦੁੱਧ?
ਹਾਂਜੀ।
ਅੱਛਾ, ਤੇ ਇਹਦਾ ਬੱਚਾ ਨਹੀਂ ਹੈਗਾ ਹਨਾ?
ਇਹਦਾ ਬੱਚਾ ਹੈ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ। 6 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਵੀ ਹੈਗਾ ਵਾ। ਬਾਕੀ ਦੁੱਧ ਆਪਣਾ ਤੁਸੀਂ ਚਵਾਈ ਕਰਕੇ ਵੇਚ ਚੱਕ ਲਿਆ ਜੀ। ਬਾਕੀ ਇਹ ਆ ਵੀ ਬਸ ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਵੀਰ ਜੀ ਹੁਣੀ ਕਹਿੰਦੇ ਕਿ ਰੇਟ ਜਿਸ ਤਰ੍ਹਾਂ ਜੇ ਕੋਈ ਲਾਊਗਾ ਤੇ ਆਪੇ ਮੌਕੇ ਤੇ ਸੌਦਾ ਹੋ ਜਾਊਗਾ। ਆਜੋ ਲੈ ਆਓ। ਬਾਕੀ ਜੇ ਕੋਈ ਸਾਂਭ ਕਰੂਗਾ ਤੇ ਆਪਣਾ ਕੋਈ ਵਧਾ ਲਊਗਾ, ਨਹੀਂ ਸਾਂਭ ਕਰੂਗਾ ਤੇ ਕੋਈ ਘਟਾ ਲਊਗਾ। ਤੇ ਇਹਦਾ ਫਿਰ ਕਿੰਨਾ ਰੱਖਣਾ ਮੁੱਲ?
ਇਹਦਾ ਮੁੱਲ 18,000 ਦਾ।
18,000 ਆ। ਤੇ ਵਿੱਚੋਂ ਕਰ ਦੇਣਾ ਮਾਨਤਾਨ?
ਕੋਈ ਨਹੀਂ, ਮਾਨਤਾ।
ਕਿੰਨਾ ਕਰ ਦੋਗੇ ਇਹਦਾ? 2000 ਛੱਡ ਦਈਏ?
15 ਆ ਦੋ ਛੱਡ।
ਅੱਛਾ ਠੀਕ ਹੈ, ਚਲੋ 15-16 ਦੇ ਲਾਗੇ ਹੋ ਜਾਊਗੀ ਕਿ ਮੌਕੇ ਤੇ ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਆ
ਤੇ ਹੁਣ ਇੱਕ ਉਹ ਅੰਦਰ ਉਹ ਵੀ ਬੱਝੀ ਆ ਨਾ, ਉਹ ਵੀ ਲੈ ਆਓ ਫਿਰ ਤੋਰ ਕੇ।
ਆ ਵੇਖ ਧਾਰ।
ਇਹਦਾ ਵੀ ਕਹਿੰਦੇ ਕਿ ਧਾਰ ਮਾਰ ਹੀ ਦਿੰਦੇ ਆ। ਹਾਂ ਵੇਖ ਸਕਦੇ। ਤੇ ਅਗਲੇ ਥਣਾਂ 'ਚ ਜਵਾਬ ਦਿਖਾਈ ਦਿਓ ਫਿਰ। ਠੀਕ ਹੈ ਜੀ। ਚਲੋ ਹੁਣ ਜਿਹੜੀ ਇੱਕ ਗਾਂ ਅੰਦਰ ਰਹਿ ਗਈ ਆ ਉਹ ਵੀ ਲਿਆ ਕੇ ਦਿਖਾ ਦਿਓ ਫਿਰ। ਹਾਂ ਦੇਖ ਸਕਦੇ ਹਵਾਨਾ ਇਹਦਾ ਉਤਰਨ ਲੱਗੇ ਤਾਂ। ਇੱਕ ਉਹ ਵਾਲੀ ਕਹਿੰਦੇ ਕਿ ਘਰੇ ਰੱਖ ਲੈਣੀ ਆ, ਇੱਕ ਘਰੇ ਰੱਖਣੀ ਇਹਨਾਂ ਚੌਂ ਚ ਜਿਹੜੀ ਮਰਜ਼ੀ ਘਰੇ ਕਹਿੰਦੇ ਰੱਖ ਲਾਂਗੇ, ਇੱਕ ਘਰੇ ਰੱਖਣੀ ਬਸ। ਅੱਜ ਲੈ ਆਓ। ਇਹਦੇ ਕੋਲ ਕਿੰਨਾ ਤਰ੍ਹਾਂ ਦੁੱਧ?
ਇਹਦਾ 6 ਕਿਲੋ।
ਅੱਛਾ, ਇਹਦੇ ਕੋਲ ਵੀ 6 ਕਿਲੋ ਆ। ਲੈ ਜਾ ਫਿਰ। ਬਾਕੀ ਉਤਨਾ ਇਹ ਆ ਵੀ ਕੱਦ ਕਾਠ ਬੇਲ ਇਹਦੀ ਚੰਗੀ ਆ, ਉਮੀਦ ਹੈ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ। ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਹੈ। ਹੁਣ ਇਹਦੇ ਕੋਲ ਵੀ 6 ਲੀਟਰ ਜਿਹੜਾ ਦੁੱਧ ਦੱਸਦੇ ਆ। ਤੇ ਇਹਦਾ ਕਿੰਨਾ ਮੁੱਲ ਫਿਰ?
ਇਹਦਾ ਮੁੱਲ 12,000।
ਅੱਛਾ, ਇਹਦਾ 12,000 ਆ। ਚਲੋ ਬਾਕੀ ਕੋਈ ਫੋਨ ਲਾਵੇ ਹਨਾ, ਮੌਕੇ ਤੇ ਮਾਨਤਾਨ ਜਿਹੜਾ ਕਰ ਦੋਗੇ।
ਕੋਈ ਨਹੀਂ, ਕਰ ਲਾਂਗੇ।
ਠੀਕ ਹੈ। ਤੇ ਬਾਕੀ ਚਲੋ ਜੋ ਵੀ ਹੈ ਸਾਰਾ ਕੁਝ ਇਹੀ ਆ, ਆਪਣੀ ਆਪ ਚਵਾਈ ਕਰਕੇ ਤਸੱਲੀ ਕਰਕੇ ਵੇਚ ਚੱਕ ਕੇ ਫੇਰ ਹੀ ਖੜਨੀ ਆ ਜੀ।